ਹਾਂਜੀ ਸਤਿ ਸ੍ਰੀ ਅਕਾਲ ਜੀ ਆਪਾਂ ਐ ਬਾਜਵਾ ਸਾਹਿਬ ਕੋਲ ਬਾਜਵਾ ਸਾਹਿਬ ਦੀ ਢੇਲੀ ਦੇ ਵਿੱਚ ਤੇ ਬਾਜਵਾ ਸਾਹਿਬ ਸਟੱਡ ਫਾਰਮ ਖੋਲਣ ਲੱਗੇ ਆ ਤੇ ਮળોਣੇ ਤੁਹਾਨੂੰ ਬਾਜਵਾ ਸਾਹਿਬ ਨਾਲ ਤੇ ਨਾਲੇ ਬਾਜਵਾ ਸਾਹਿਬ ਨੇ ਜਾਨਵਰ ਜਿਹੜੇ ਰੱਖੇ ਉਹਨਾਂ ਨਾਲ ਮળોਣੇ ਤੁਹਾਨੂੰ ਹਾਂਜੀ ਬਾਜਵਾ ਸਾਹਿਬ ਕੀ ਹਾਲ ਚਾਲ ਆ ਹੋਰ ਮਾੜਾ ਕੀ ਹਾਲ ਚਾਲ ਨੇ ਲੱਗ ਚੱਲ ਰਹੀਆਂ ਮਿਹਨਤਾਂ ਪੂਰੀਆਂ ਯਾਰ ਮੇਰੇ ਨਾਲ ਕਰਦੀਆਂ ਬੜੀਆਂ ਹੋਣਾ ਇਹ ਆਪਣੇ ਬਾਜਵਾ ਸਾਹਿਬ ਗਰਮੇਲ ਸਿੰਘ ਬਾਜਵਾ ਪਿੰਡ ਫੱਤੋਵਾਲ ਇਧਰ ਨੂੰ ਮੂੰਹ ਕਰ ਹੈਲੋ ਕਰ ਮਾੜੀ ਹੈਲੋ ਜੀ ਉਹ ਜੀਠਾ ਕਾ ਜੀ ਬਾਜਰਾ ਸਾਹਿਬ ਮਿਹਨਤ ਪੂਰੀ ਕਰਦੇ ਆ ਦੁਪਹਿਰਾ ਦਿਨ ਦਾ ਸੂਰਜ ਪੂਰਾ ਸਿਰ ਦੇ ਉੱਤੇ ਆ ਦੇਖੋ ਯਾਰ ਮਿਹਨਤ ਕਰਨ ਤੇ ਕੀ ਆ ਜੇ ਰੱਖੀਆਂ ਸੋਨਾ ਥਿਆ ਵੀ ਰੱਖਣਾ ਪੈਂਦਾ ਆ ਬਾਜਰਾ ਸਾਹਿਬ ਨੇ ਦੇ ਛੱਡ ਬਣਾਇਆ ਇੱਥੇ ਮੱਝਾ ਰੱਖੀਆਂ ਇਹਨਾਂ ਦੇ ਧਿਆਨ ਕਰਨੀ ਕਿੰਨੀ ਅੱਲਾ ਪਾਨ ਕਣੀ ਕੰਮ ਚਾਹਦਾ ਕਿ ਜਾਰੇ ਬੰਦ ਗਏ ਆਪਾਂ ਹਨਾ ਹਾਂਜੀ ਹਾਂਜੀ ਬਿਲਕੁਲ ਜੀ ਹੋਰ ਦਮੀ ਆਪਾਂ ਦੇ ਫੜ ਕੇ ਪਾਣੀ ਪੀ ਲਾਂਗੇ ਆਵਾਜ਼ ਮਾਰ ਕੇ ਇਹਨਾਂ ਵਿਚਾਰਾ ਕਿਹੜਾ ਬੋਲਣਾ ਹੋ ਬੋਲਦਾ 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 ਕਿਉਂ ਨਹੀਂ ਇਹਨਾਂ ਨੂੰ ਕਹਿਣ ਨੂੰ ਆਪਾਂ ਨੂੰ ਆਪ ਪਾਣੀ ਧਾਣੀ ਜੋ ਵੀ ਆ ਹਾਂਜੀ ਸਭ ਕੁਝ ਆਪ ਰੱਖਣਾ ਪੈਣਾ ਸਤਨਾ ਆ ਜਾਓ ਤਾਂ ਤਾਂ ਆਪਣੇ ਲਈ ਕੀ ਨਾਂ ਬਾਦਸ਼ਾਹ ਰੱਖਿਆ ਸੁਲਤਾਨ ਇਹ ਸੁਲਤਾਨ ਆ ਜੀ ਠੀਕ ਆ ਇਹ ਮਜੂ ਦਾ ਬਣਾ ਡ ਲੈਣਾ ਜੀ ਪੰਜਾਬ ਨਸਲ ਆਪਣੀ ਠੀਕ ਆ ਪੰਜਾਬ ਦੀ ਨਸਲ ਆਪਣੀ ਬਾਜਾ ਸਤਿ ਤੁਹਾਨੂੰ ਜੀ ਹਜੇ 2 ਢਾਈ ਸਾਲਾਂ ਦਾ ਠੀਕ ਬਾਜਾ ਸਤਿ ਤੁਹਾਨੂੰ ਕਿਹਾ ਸੀ ਉਹ ਉਥੇ ਇੱਕ ਨਾ ਉਥੇ ਪੱਖਾ ਲਾਓ ਇੱਕ ਬਾਹਰ ਨੂੰ ਹਵਾ ਗਰਮੀ ਅਸ ਕੱਢਣ ਨੂੰ ਉਹ ਭਾਵੇਂ ਕਿਹਾ ਹੋਣਾ ਬੰਦਾ ਤੈਨੂੰ ਪਤਾ ਆਊਗਾ ਸਭ ਬੰਦੇ ਬਿਜੀ ਗਰਮੀ ਆ ਨਾ ਮੌਸਮ ਆ ਮੇਤਰੀ ਬਿਜੀ ਆ ਕਦੇ ਕਿਤੇ ਤੇ ਇਧਰ ਬਾਜਵਾ ਸਾਹਿਬ ਇਧਰ ਆਜੋ ਇਦਾਂ ਆਪਣੀ ਨੁਗਰੀ ਆ ਮੇਰੀ ਮਾਰਵਾੜੀ ਨਸਲ ਹੈ ਠੀਕ ਆ ਇਹ ਵੀ ਅਜੇ ਦੋ ਮਸਾਲਾ ਦੀ ਜਿੱਦਾਂ ਪਸ਼ੇਰੀ ਆ ਹੋਰ ਚੰਗੇ ਸੀਜ਼ਨ ਜਨ ਵਾਲਾ ਬਸ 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 ਕੋਈ ਨਹੀਂ ਆਪਣਾ ਹੀ ਹੁੰਦਾ ਫੋਟੋ ਕਿਨ ਆਇਆ ਹਾਂ ਦੱਸ ਕਾਨੇ ਚ ਦੱਸ ਬੜਾ ਦੇਖੋ ਫੋਟੋ ਖਿੱਚਣ ਆਇਆ ਇਹੇ ਲੋਕ ਕਿਨ ਆਇਆ ਚੱਲ ਚੱਲ ਇਹ ਕੀ ਖੜ ਪਾਈ ਇਹਦੇ ਵਿੱਚ ਤੇ ਕੱਲੀ ਤੂੜੀ ਆ ਕਿ ਮੈਡੀਸਨ ਅੱਛਾ ਮੈਡੀਸਨ ਵਾ ਕੋੜੇ ਵਾਸਤੇ ਤਾਂ ਲਾ ਰਿਹਾ ਬਾਈ ਉਹਦਾ ਕਹਿੰਦਾ ਰੰਦਾ ਭੈਣ ਘਰੇ ਦੇ ਖਰੇ ਸੀ ਨਾ ਅਜ ਨਹੀਂ ਨਹੀਂ ਬਾਜ਼ਾ ਸਾਹਿਬ ਮਿਹਨਤ ਕਰ ਰਿਹਾ ਪੂਰੀ ਬਾਜ਼ਾ ਸਾਹਿਬ ਨੇ ਇੱਕ ਘੋੜਾ ਤੇ ਇੱਕ ਘੋੜੀ ਲੈ ਕੇ ਆਂਦੀ ਆ ਵਸਾ ਕਿਹੜੀ ਨੇ ਅਸਲ ਦੇ ਆ ਇੱਕ ਮਾਰਵਾੜੀ ਇੱਕ ਮੱਝੂ ਦੇ ਇੱਕ ਮਾਰਵਾੜੀ ਇੱਕ ਮੱਝੂ ਕੇ ਹਾਂ ਮੱਝੂ ਕੇ ਬਲੱਡ ਆਪਣੇ ਪੰਜਾਬ ਦੀ ਨਸਲ ਹੈ ਪੰਜਾਬ ਦੀ ਨਸਲ ਹੈ ਪੰਜਾਬ ਨਸਲ ਵੀ ਕਹਿੰਦੇ ਆ ਕਿਹੜੀ ਆ ਦੇਖੀਏ ਫਿਰ ਦੇਖੀਏ ਮਾਰਵਾੜੀ ਇਹ ਅਜੇ ਪਤਾ ਕੀ ਚੱਕਰ ਹਾਂਜੀ ਇਹਨਾਂ ਦੇ ਨਾ ਫੇਰ ਲੀਵਰ ਖਰਾਬ ਹੋ ਗਏ ਸੀ ਅੱਛਾ ਇਹ ਡਾਕਟਰ ਕੋ ਦਵਾਈ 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 ਗਰਮੀ ਦੇ ਨਾਲ ਗਰਮੀ ਦੇ ਨਾਲ ਗਰਮੀ ਪੈ ਗਈ ਤਾਂ ਸਹੀ ਪਾਸਾ ਆਪਣੀ ਤੋਂ ਦੱਸੀ ਇਹ ਹੁਣ ਇਹਦੇ ਵਿੱਚ ਵਿੱਚ ਹੁਣ ਹੈ ਕੁਛ ਨਹੀਂਗਾ ਤੇ ਮੈਂ ਸਹੀ ਗੱਲ ਦੱਸਾਂ ਸਿਰਫ ਡਾਇਰੈਕਟਰ ਨੇ ਕਿਹਾ ਵਾ ਕਿ ਗਰਮੀ ਦਾ ਮੌਸਮ ਹੈ ਭੇਕੇ ਜਰਾ ਇਹ ਤੂੜੀ ਪਾਓ ਵੀ ਘਟਾ-ਕਟਾ ਨਿਕਲ ਜਾਂਦਾ ਵਿੱਚੋਂ ਓਕੇ ਠੰਡੀ ਹੋ ਜਾਂਦੀ ਚੱਲ ਜਨਵਾਰੋਂ ਛੇਤੀ ਪੱਜ ਜਾਂਦੀ ਹੈ ਉਦਾਂ ਵਿੱਚ ਜਦੋਂ ਉਹ ਆਪਾਂ ਤੂੜੀ ਬਣਾਉਣ ਲਈ ਮਿੱਟੀ ਘਟਾ ਗਈ ਕੁਛ ਹੁੰਦਾ ਸਮਝਦਾ ਸਹੀ ਹੈ ਜੀ ਉਹ ਚੱਕਰ ਕਰਕੇ ਫਿਰ ਆਪਾਂ ਸਕਾਰਡ ਨੂੰ ਫੌਂਡੇ ਡਾਕਟਰ ਦੀ ਸਲਾਹ ਦੇ ਨਾਲ Esse é aqui,